ਓ ਸਿੱਖ ਰਾਜ ਦੇ ਰਾਖੇ ਬੰਦਿਆਂ, ਹੋ, ਹੋ।
ਹਾਂ।
ਸਿੱਖ ਰਾਜ ਦੇ ਰਾਖੇ ਬੰਦਿਆਂ ਤੋੜੇ ਜਿੰਦੇ ਖਜ਼ਾਨੇ ਦੇ, ਅੰਗਰੇਜ਼ਾਂ ਨੇ ਉੱਕੇ ਨਾ ਮੰਨੇ ਵਾਅਦੇ ਕੂੜੇ ਯਾਰਾਨੇ ਦੇ।
ਸਿੱਖ ਰਾਜ ਦੀ ਚੜ੍ਹੀ ਪਤੰਗ ਦਾ ਸਾਥ ਨਾ ਦਿੱਤਾ ਡੋਰਾਂ ਨੇ। ਧੱਕੋ ਜੋਰੀ ਮਹਾਰਾਣੀ ਦੀ ਕਰੀ ਤਲਾਸ਼ੀ ਚੋਰਾਂ ਨੇ, ਬਈ ਕਰੀ ਤਲਾਸ਼ੀ ਚੋਰਾਂ ਨੇ।
ਵਫਾਦਾਰੀ ਦਾ ਵਾਅਦਾ ਕਰਕੇ ਬਣ ਗਏ ਨਮਕ ਹਰਾਮੀ ਓ, ਆਉਣ ਵਾਲੀਆਂ ਗੱਲਾਂ ਦੱਸਦੇ ਬਣ ਕੇ ਅੰਤਰਯਾਮੀ ਓ।
ਗੁੱਸੇ ਹੋ ਕੇ ਚੰਨ ਦੇ ਵੱਲੋਂ ਮੋੜੇ ਮੁਖ ਚਕੋਰਾਂ ਨੇ। ਧੱਕੋ ਜੋਰੀ ਮਹਾਰਾਣੀ ਦੀ ਕਰੀ ਤਲਾਸ਼ੀ ਚੋਰਾਂ ਨੇ, ਬਈ ਕਰੀ ਤਲਾਸ਼ੀ ਚੋਰਾਂ ਨੇ।
ਓ ਰਾਜ ਲੈਣ ਦੀਆਂ ਕਰੇ ਸਕੀਮਾਂ, ਇਹਨੂੰ ਦੇਸ਼ ਨਿਕਾਲਾ ਦਿਓ। ਰਾਜ ਲੈਣ ਦੀਆਂ ਕਰੇ ਸਕੀਮਾਂ, ਇਹਨੂੰ ਦੇਸ਼ ਨਿਕਾਲਾ ਦਿਓ। ਇਹਦੇ ਦੇਸ਼ ਚੋਂ ਕੱਢੋ ਇਸ ਨੂੰ, ਮੁਆਵਜ਼ਾ ਥੋੜ੍ਹਾ ਬਾਹਲਾ ਦਿਓ।
ਲਿਖ ਕੇ ਦੇਤਾ ਰਾਜ ਕਿਸੇ ਨੂੰ ਆਗੂ ਟਕੇ ਬਟੋਰਾਂ ਨੇ। ਧੱਕੋ ਜੋਰੀ ਮਹਾਰਾਣੀ ਦੀ ਕਰੀ ਤਲਾਸ਼ੀ ਚੋਰਾਂ ਨੇ, ਬਈ ਕਰੀ ਤਲਾਸ਼ੀ ਚੋਰਾਂ ਨੇ।